ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਪੰਜਾਬੀ ਵਿਸ਼ਵ ਕਾਨਫਰੰਸ ਵਿੱਚ ਹਿੱਸਾ ਲੈਣ ਦਾ ਬਹੁਤ ਆਪਦੇ ਆਪ ਨੂੰ ਮਾਣ ਪ੍ਰਾਪਤ ਹੋ ਰਿਹਾ ਤੇ ਮੈਂ ਬਹੁਤ ਸਨਮਾਨਿਆ ਜਾ ਰਿਹਾ, ਮਹਿਸੂਸ ਕਰ ਰਿਹਾ। ਇਹ ਜੋ ਕਾਨਫਰੰਸ ਦਾ ਵਿਸ਼ਾ ਸੀ, ਸ਼ਹਾਦਤ ਦਾ ਸਿੱਖ ਸੰਕਲਪ। ਸ਼ਹਾਦਤ ਸਿੱਖਾਂ ਵਿੱਚ ਚਾਹੇ ਜਿਸਮਾਨੀ ਤੌਰ ਤੇ ਫਿਜ਼ੀਕਲੀ ਵੀ ਐਲੀਮੀਨੇਸ਼ਨ ਜਿਹੜੀ ਹੁੰਦੀ ਹੈ, ਉਹ ਵੀ ਸ਼ਹਾਦਤ ਹੁੰਦੀ ਹੈ, ਜੋ ਇੱਕ ਪਾਇਸ ਮਕਸਦ ਲਈ, ਤੇ ਨਾਲ ਹੀ ਉਹ ਵੀ ਸ਼ਹਾਦਤ ਹੁੰਦੀ ਹੈ ਜਿਹੜੇ ਇਸ ਪਾਸੇ ਨੂੰ ਤੁਰ ਪੈਂਦੇ ਆ ਪਰ ਬੇਸ਼ੱਕ ਫਿਜ਼ੀਕਲੀ ਐਲੀਮੀਨੇਟ ਨਹੀਂ ਹੁੰਦੇ, ਜਾਂ ਜਿਹੜਾ 'ਚ ਲੰਬਾ ਸਮਾਂ ਰਹਿੰਦੇ ਨੇ, ਸਾਰੀ ਜ਼ਿੰਦਗੀ ਆਪਦੀ ਇਸ ਮਕਸਦ ਲਈ, ਆਪਦਾ ਮਤਲਬ ਮਾਨਵਤਾ ਲਈ, ਹੱਕ ਸੱਚ ਲਈ ਤੇ ਆਜ਼ਾਦੀ ਲਈ ਜੋ ਕੁਰਬਾਨ ਕਰਦੇ ਹਨ। ਮੈਂ ਆਇਆ ਕਲਕੱਤੇ ਤੋਂ, ਉੱਥੇ ਵੀ ਸਿੱਖੀ ਸ਼ਹਾਦਤ ਦਾ ਇੱਕ ਇਤਿਹਾਸ ਛੁਪਿਆ ਹੈ। ਆਪ ਨੇ ਸੁਣਿਆ ਹੋਊਗਾ ਕਾਮਾਗਾਟਾ ਮਾਰੂ ਦਾ ਸਾਕਾ, ਜਿਸ ਉੱਨੀ ਸੌ ਚੌਦਾਂ ਵਿੱਚ ਕਿਸ ਤਰੀਕੇ ਨਾਲ ਇੱਕ ਅੰਗਰੇਜ਼ਾਂ ਨੇ ਜੋ ਸਿੱਖ, ਖਾਸ ਕਰ ਬਹੁਗਿਣਤੀ ਸਿੱਖਾਂ ਦੀ ਸੀ, ਉਹਨਾਂ ਦੇ ਉੱਪਰ ਅੰਧਾਧੁੰਦ ਗੋਲੀ ਚਲਾਈ ਤੇ ਉਹ ਬੰਗਾਲ ਦੀ ਧਰਤੀ ਵਿੱਚ ਵੀ ਸਿੱਖ ਸ਼ਹੀਦਾਂ ਨਾਲ, ਉਹਨਾਂ ਦੇ ਖੂਨ ਨਾਲ ਅੱਜ ਵੀ ਉਹ ਮਹਿਕ ਆ ਰਹੀ ਹੈ। ਉਸ ਦੇ ਨਾਲ ਜਿੰਨਾ ਵੀ ਜਿਹੜੇ ਮੇਰੇ ਇੱਥੇ, ਕਿਉਂਕਿ ਇਹ ਅੰਤਰਰਾਸ਼ਟਰੀ ਸੈਮੀਨਾਰ ਹੈ ਤੇ ਨਾਰਥ ਅਮਰੀਕਾ ਤੋਂ, ਇੰਗਲੈਂਡ ਤੋਂ ਤੇ ਹੋਰ ਥਾਵਾਂ ਤੋਂ, ਵੱਖ-ਵੱਖ ਥਾਵਾਂ ਤੋਂ ਲੋਕ ਸਾਰੇ ਜਿਹੜੇ ਪਤਵੰਤੇ ਸੱਜਣ ਆ, ਸਾਡੇ ਬਹੁਤ ਹੀ ਮੋਹਤਬਾਰ ਸੱਜਣ ਆਏ ਨੇ, ਤੇ ਉਹਨਾਂ ਨੂੰ ਦੱਸਣਾ ਕਿ ਕਲਕੱਤਾ ਇੱਕ ਉਹ ਪੁਆਇੰਟ ਸੀ ਜਿੱਥੋਂ ਤੁਸੀਂ ਤੁਹਾਡੇ ਵਡੇਰੇ, ਈਵਨ ਮਲੇਸ਼ੀਆ, ਸਿੰਗਾਪੁਰ ਦੀ ਵੀ ਗੱਲ ਹੈ, ਬਰਮਾ ਦੀ ਵੀ ਗੱਲ ਹੈ, ਤੁਹਾਡੇ ਵਡੇਰੇ ਜਿਹੜੇ ਸੀ ਕਿਤੇ ਨਾ ਕਿਤੇ ਕਲਕੱਤੇ ਰੁਕ ਕੇ ਹੀ ਜਾਂਦੇ ਸੀ ਤੇ ਕਲਕੱਤੇ ਤੋਂ ਹੀ ਅੱਗੇ ਜਿਹੜੀ ਵੋਇਜ ਹੈ ਉਹ ਉੱਥੇ ਐਮਬਾਰਕ ਕਰਦੇ ਸੀ, ਅੱਗੇ ਪਹੁੰਚਦੇ ਸੀ। ਤੇ ਇਸ ਤਰੀਕੇ ਨਾਲ ਜਿਹੜਾ ਗਦਰ ਮੂਵਮੈਂਟ ਦਾ ਇਹ ਪ੍ਰੋਗਰਾਮ ਚੱਲਦਾ ਹੈ, ਉਹ ਜਿਹੜਾ ਗਦਰ ਮੂਵਮੈਂਟ ਦਾ ਜਿਹੜਾ ਕਿ ਲਿਟਰੇਚਰ ਹੈ, ਜਿਹੜਾ ਅਮਰੀਕਾ ਤੋਂ ਆਉਂਦਾ ਸੀ, ਉਹ ਕਲਕੱਤਾ ਇੱਕ ਪੁਆਇੰਟ ਸੀ ਜਿੱਥੋਂ punjab ਤੱਕ ਪਹੁੰਚਦਾ ਸੀ। ਕਈ ਜਾਣੇ ਇਹ ਗਦਰ ਲਿਟਰੇਚਰ ਦੇ ਫੜੇ ਜਾਣ ਕਾਰਨ ਜੇਲ੍ਹਾਂ ਵੀ ਹੋਈਆਂ। ਇੱਕ ਉਹਨਾਂ ਵਿੱਚ ਹਾਵੜੇ ਗੁਰਦੁਆਰੇ ਦਾ ਗ੍ਰੰਥੀ ਭਾਈ ਦੀਵਾਨ ਸਿੰਘ, ਉਹਦੀ ਪੁਲਿਸ ਉਹਨੂੰ ਫੜ ਕੇ ਲੈ ਜਾਂਦੀ ਹੈ ਕਲਕੱਤੇ ਤੋਂ ਤੇ ਲਾਹੌਰ ਜੇਲ੍ਹ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਉਹ ਵੀ ਇੱਕ ਸ਼ਹੀਦ ਹੀ ਮੰਨਿਆ ਜਾ ਸਕਦਾ ਹੈ। ਤੇ ਇਸ ਤਰੀਕੇ ਨਾਲ ਕਲਕੱਤੇ ਵਿੱਚ ਲਗਾਤਾਰ ਸਰਦਾਰਾ ਸਿੰਘ ਯੂਸਫ ਵਰਗੇ ਔਰ ਵੱਡੇ ਵੱਡੇ ਜਿੰਨੇ ਵੀ ਆ ਉਸ ਜ਼ਮਾਨੇ ਵਿੱਚ ਆਏ। ਤੇ ਉੱਨੀ ਸੌ ਛੱਬੀ ਸਤਾਈ ਦੇ ਵਿੱਚ ਤਾਂ ਬਾਬਾ ਗੁਰਦਿੱਤ ਸਿੰਘ ਜਦੋਂ ਪ- ਕਲਕੱਤੇ ਆ ਜਾਂਦੇ ਆ, ਫਿਰ ਤਾਂ ਜਦ ਲ- ਲਹਿਰ ਹੀ ਸਿੱਖਾਂ ਦੀ ਇੱਕ ਸੋਚੋ ਬਈ ਪੰਦਰਾਂ ਵੀਹ ਹਜ਼ਾਰ ਦੀ ਆਬਾਦੀ ਕਲਕੱਤੇ ਵਿੱਚ, ਇੱਕ ਮਹਾਨਗਰੀ ਹੈ। ਕਲਕੱਤਾ ਹੀ ਸ਼ਹਿਰ ਸੀ ਸਭ ਤੋਂ ਬੜਾ ਉਸ ਜ਼ਮਾਨੇ ਦਾ, ਤੇ ਸਾਰੇ ਲੋਕੀ ਉੱਥੇ ਕਮਾਉਣ ਲਈ ਜਾਂਦੇ ਆ, ਜਿਹਦੇ ਵਿੱਚ ਮਾਰਵਾੜੀ, ਗੁਜਰਾਤੀ, ਸਾਊਥ ਇੰਡੀਅਨਸ, ਬਿਹਾਰੀ, ਉਹਨਾਂ ਦੀ ਆਬਾਦੀ ਵੀ ਜ਼ਿਆਦਾ ਸੀ। ਪਰ ਸਾਡੀ ਇਸੇ ਪੰਦਰਾਂ ਤੋਂ ਵੀਹ ਹਜ਼ਾਰ ਆਬਾਦੀ ਕਲਕੱਤੇ ਸਿੱਖ ਪਹੁੰਚਦਾ ਤੇ ਮੈਕਸਿਮਮ ਉਹ ਕੋਈ ਜੂਟ ਮਿੱਲਾਂ ਦਾ ਦਰਬਾਨ ਹੈ, ਕੋਈ ਫੈਕਟਰੀਆਂ ਵਿੱਚ ਫਾਊਂਡਰੀਆਂ 'ਚ ਵਰਕਰ ਹੈ ਤੇ ਕੋਈ ਡਰਾਈਵਰ ਹੈ ਗੱਡੀਆਂ ਦਾ। ਤੇ ਪਰ ਦੇਖੋ ਜ- ਜਜ਼ਬਾ ਬੰਗਾਲੀਆਂ ਦੇ ਮੁਕਾਬਲੇ ਬਰਾਬਰ ਵਿੱਚ ਉਹਨਾਂ ਨੇ ਜੋ ਉੱਥੇ ਆਜ਼ਾਦੀ ਦੀ ਲੜਾਈ ਵਿੱਚ ਹਿੱਸਾ ਪਾਇਆ। ਇਹ ਮੈਂ ਨਹੀਂ ਕਹਿੰਦਾ, ਮੇਰੇ ਕੋਲੇ ਥੱਬਾ C I D record, I B records ਮੈਂ ਕਢਵਾਏ ਆ, ਆਉਣ ਵਾਲੇ ਸਮੇਂ ਵਿੱਚ ਉਹ ਕਿਤਾਬ ਦੇ ਰੂਪ 'ਚ ਵੀ ਆਊ। ਤੇ ਉਹ ਦੇਖ ਕੇ ਮੈਂ ਹੈਰਾਨ ਹੋ ਜਾਂਦਾ ਤੇ ਅੱਖਾਂ ਤੋਂ ਪਾਣੀ ਵੀ ਵਗਦਾ ਵੀ ਲੋਕਾਂ ਨੇ ਕਿੰਨੀ ਵੱਡੀ ਲੈਵਲ ਦੇ ਵਿੱਚ, ਬ- ਕਿਉਂਕਿ ਆਪਾਂ ਆਮ ਬੰਗਾਲੀ ਕਹਿ ਦਿੰਦੇ ਆ ਆਪ- ਤੇ ਆਪਾਂ ਵੀ ਕਹਿੰਦੇ ਆ ਪੰਜਾਬੀ ਬੰਗਾਲੀਆਂ ਨੇ ਕੀਤਾ, ਬਹੁਤ ਆਜ਼ਾਦੀ ਲਈ ਲੜਾਈ ਲੜੇ, ਇਕੱਠੇ ਲੜੇ, ਪਰ ਉਹ punjab ਵਾਲੇ ਸ਼- ਘਲਾਟੀਏ ਤੇ ਬੰਗਾਲ ਵਾਲੇ ਘਲਾਟੀਏ ਨੂੰ ਕਰਦੇ ਆ। ਪਰ ਸਿੱਖ ਕਲਕੱਤੇ ਵਿੱਚ ਰਹਿ ਕੇ ਜੋ ਬੰਗਾਲੀਆਂ ਦੇ ਬਰਾਬਰ ਲੜਾਈ ਲੜੀ ਹੈ ਤੇ ਉਹ ਕਦੇ ਵੀ ਇਤਿਹਾਸ 'ਚ ਆਇਆ ਨਹੀਂ। ਨੇਤਾ ਜੀ ਜੇ ਕਿਤੇ ਭਾਸ਼ਣ ਦਿੰਦੇ ਹੁੰਦੇ ਸੀ ਤਾਂ ਬਾਬਾ ਗੁਰਦਿੱਤ ਸਿੰਘ ਉਸ ਮੀਟਿੰਗ ਦੀ ਪ੍ਰਧਾਨਗੀ ਕਰਦੇ ਹੁੰਦੇ ਸੀ। ਅੱਜ ਨੇਤਾ ਜੀ ਕਿੱਥੇ ਨੇ? ਬਾਬਾ ਗੁਰਦਿੱਤ ਸਿੰਘ ਦਾ ਨਾਮ ਸ਼ਾਇਦ ਆਪਾਂ ਆਪਾਂ ਹੀ ਨਹੀਂ ਗਾਂਹ ਤੱਕ ਪ੍ਰਚਾਰ ਸਕੇ। ਉਸ ਤਰੀਕੇ ਨਾਲ ਜੇ ਨੇਤਾ ਜੀ ਮਾਸਕੋ ਤੱਕ ਪਹੁੰਚੇ ਤਾਂ ਕੇਵਲ ਤੇ ਕੇਵਲ ਇਹ ਸਿੱਖਾਂ ਦਾ ਕੰਮ ਸੀ। ਉੱਥੇ ਗੁਰਦੁਆਰੇ ਦੇ ਪਤਵੰਤੇ ਬਹੁਤ ਨਾਂ ਹੈਗੇ ਆ, ਸੱਤ ਅੱਠ ਜਾਣੇ ਸੀ ਔਰ ਇੱਕ ਕਾਰਾਂ 'ਚ ਲੈ ਕੇ ਗਏ, ਤੇ ਜਿਹਦਾ ਸ਼੍ਰੇਅ ਉੱਨੀ ਸੌ ਚੁਹੱਤਰ ਤੋਂ ਬਾਅਦ ਉਹਦਾ ਭਤੀਜਾ ਸ਼ਿਸ਼ਿਰ ਬੋਸ ਆਪਦੇ ਲੈ ਲੈਂਦਾ ਵੀ ਮੈਂ ਲੈ ਕੇ ਗਿਆ। ਉਹ ਬਿਲਕੁਲ ਹੀ ਗਲਤ ਹੈ। ਸਿੱਖ ਸੀਗੇ ਸਾਰੇ ਤੇ ਸਾਰੇ ਆਮ ਟਰਾਂਸਪੋਰਟਰ, ਡਰਾਈਵਰ ਜਾਂ ਉਸ ਮਹਿਕਮੇ ਤੋਂ ਉੱਠ ਕੇ ਲੋਕੀ ਮੈਂ ਇਸ ਲ- ਪੱਧਰ ਤੇ ਪਹੁੰਚੇ ਸੀ। ਤੇ ਇਸ ਤਰੀਕੇ ਨਾਲ ਜਿਹੜਾ ਸ਼ਹਾਦਤ ਦਾ ਸੰਕਲਪ ਹੈ ਸਿੱਖਾਂ ਦਾ, ਇਹ ਇੱਕ ਆਪਦੇ ਆਪ 'ਚ ਹੀ ਬਹੁਤ ਜ਼ਿਆਦਾ ਵਿਰਾਟ ਹੈ। ਪਰ ਕਹਿੰਦੇ ਆ ਵੀ ਆਪਾਂ ਇਹ ਨਾ ਸ਼ਹਾਦਤ ਦੇ ਸੰਕਲਪ, ਜਿਹੜਾ ਸ਼ਹਾਦਤ ਹੈ, ਇਸ ਨੂੰ ਆਪਾਂ ਦੁਨੀਆ ਤੱਕ ਪ੍ਰਚਾਰ ਨਹੀਂ ਸਕੇ ਤੇ ਸਾਡੀ ਕੁਰਬਾਨੀਆਂ ਤਾਂ ਲੋਕਾਂ ਨੂੰ ਕਿਸੇ ਨੂੰ ਪਤਾ ਨਹੀਂ। ਇਸੇ ਤਰੀਕੇ ਨਾਲ ਸਾਡੇ ਪ੍ਰਚਾਰਕ ਵੀ ਜਿਹੜੇ ਹੋਏ ਆ, ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਵੀ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਬਹੁਤ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤ ਸੀ। ਇਹ ਅੰਗਰੇਜ਼ਾਂ ਦੇ ਰਿਕਾਰਡ ਜਿਹੜੇ ਆ, ਅਠਾਰਾਂ ਸੌ ਦਸ ਪੰਦਰਾਂ ਦੇ ਰਿਕਾਰਡ ਆ, ਉਹਦੇ ਵਿੱਚ ਮੈਂ ਲੱਭੇ ਆ, ਉੱਥੇ ਉਦਾਸੀ ਸ਼ਬਦ ਨਹੀਂ ਆਉਂਦਾ। ਉੱਥੇ ਆਉਂਦਾ ਜਦੋਂ ਉਹਨਾਂ ਨੇ ਸਰਵੇ ਕੀਤੇ ਈਸਟ ਇੰਡੀਆ ਕੰਪਨੀ ਨੇ ਤੇ ਲਿਖਿਆ adherent adherent of Nanak, adherent of Nanak, Nanak ਦੇ ਅਨੁਯਾਈ। ਤੇ ਇਸ ਤਰੀਕੇ ਨਾਲ ਉਹ ਵੀਹ ਵੀਹ ਪਰਸੈਂਟ, ਤੀਹ ਤੀਹ ਪਰਸੈਂਟ ਉਸ ਸਮੇਂ ਦੇ ਜ਼ਿਲ੍ਹੇ ਜਿਹੜੇ ਅੱਜ ਦੇ ਅੱਠ ਅੱਠ ਜ਼ਿਲ੍ਹਿਆਂ ਦੇ ਬਰਾਬਰ ਹੋਣਗੇ, ਤੇ ਉੱਥੇ ਕਿਤੇ ਵਿੱਚ ਪੱਚੀ ਪਰਸੈਂਟ, ਕਿਤੇ ਦਸ ਪਰਸੈਂਟ, ਕਿਤੇ ਵੀਹ ਪਰਸੈਂਟ ਲੋਕ ਨਾਨਕ ਨੂੰ ਮੰਨਣ ਵਾਲੇ ਸੀ। ਅਸੀਂ ਜੇ ਉਹ ਪ੍ਰਚਾਰਕ ਵੀ ਜਿਹੜੇ ਉਹਨਾਂ ਦੇ, ਮੈਂ ਅੱਜ ਵੀ ਉਹਨਾਂ ਦੇ ਸਥਾਨਾਂ ਨੂੰ ਬਹੁਤ ਔਖੇ ਲੱਭਣ ਦੀ ਕੋਸ਼ਿਸ਼ ਕਰਦਾ ਤੇ ਅੱਜ ਵੀ ਉਹ ਰਿਮੋਟ ਥਾਵਾਂ ਤੇ ਹੈ, ਤੇ ਕਿਸ ਤਰੀਕੇ ਨਾਲ ਉਸ ਤਰੀਕੇ ਉਸ ਸਮੇਂ ਜਿਹੜੇ ਮਹਾਨ ਪ੍ਰਚਾਰਕ ਪਹੁੰਚਦੇ ਹੋਣਗੇ। ਤੇ ਅੱਜ ਬੇਸ਼ੱਕ ਦੀ ਆਪਾਂ ਜਿਹੜੇ ਜਿਹਨੂੰ ਉਦਾਸੀ ਕਹਿ ਦਿੰਦੇ ਹਾਂ ਜਾਂ ਅੱਜ ਦਾ ਸਰੂਪ ਹੈ, ਉਹ ਸਰੂਪ ਉਸ ਜ਼ਮਾਨੇ ਵਿੱਚ ਨਹੀਂ ਸੀ। ਤੇ ਇਸ ਤਰੀਕੇ ਨਾਲ ਕਾਫੀ ਜਿਹੜਾ ਹੈ ਹਿਡਨ ਟ੍ਰੈਜ਼ਰ ਆਪਣੇ ਸਿੱਖ ਸਮਾਜ ਦਾ ਹੈ, ਜਿਸ ਨੂੰ ਸਾਰੀ ਦੁਨੀਆ ਤੱਕ ਲਿਜਾਣਾ ਬਹੁਤ ਜ਼ਰੂਰੀ ਹੈ। ਅਸੀਂ ਤਾਂ ਆਪ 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 ਹੀ ਨਹੀਂ ਜਾਣ ਹੁਣ ਤੱਕ ਜਾਣਨ ਲੱਗੇ ਤੇ ਦੁਨੀਆ ਤੱਕ ਪਹੁੰਚਾਉਣ ਦੀ ਬਹੁਤ ਦੂਰ ਦੀ ਗੱਲ ਹੈ। ਪਰ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਬਾਹਰੋਂ ਵੀ ਆਏ ਹੋ ਤੇ ਇਹ ਇਹ ਚੀਜ਼ਾਂ ਹੈਗੀਆਂ ਤੇ ਇਹਦੇ ਲਈ ਰਿਸਰਚਰਸ ਜਿਹੜੇ ਸੀਰੀਅਸ ਰਿਸਰਚਰਸ ਹੋਣ। ਦੇਖੋ, ਇਹ ਰਿਸਰਚ, ਤੁਹਾਡੀ ਕਿਤਾਬ ਲਿਖੀ, ਮੈਂ ਕਿਤਾਬ ਦੇ ਉੱਪਰ ਕਿਤਾਬ ਲਿਖਤੀ, ਉਹ ਗੱਲ ਨਹੀਂ ਬਣਦੀ। ਤੋਂ ਮਤਲਬ ਮੂਲ ਹੋਵੇ ਕਿਤਾਬ ਦੇ ਵਿੱਚ, ਕੋਈ ਕੀਮਤ ਹੋਵੇ ਜਾਂ ਆ ਫਿਰ ਫਿਰ ਕੋਈ ਤੱਤ ਇਕੱਠੇ ਕੀਤੇ ਜਾਣ, ਲਾਇਬ੍ਰੇਰੀਆਂ ਵਿੱਚ ਜਾਇਆ ਜਾਵੇ ਤੇ ਚੰਗੀ ਤਰ੍ਹਾਂ ਘੋਖ ਕੇ ਕੀਤਾ ਜਾਵੇ, ਤੇ ਸਿੱਖੀ ਦਾ ਬਹੁਤ ਕੁਝ ਛੁਪਿਆ ਹੋਇਆ ਹੈ ਤੇ ਅੱਗੇ ਆਪਾਂ ਚੱਲ ਸਕਦੇ ਹਾਂ। ਤੇ ਸਿੱਖੀ ਫੇਰ ਜਿਹੜੀ ਇੱਕ ਗੱਲ ਹੋਰ ਆਉਂਦੀ ਹੈ, ਮੈਂ ਰਿਕੁਐਸਟ ਕਰਦਾ, ਬੇਸ਼ੱਕ ਆਪਾਂ ਸਿੱਖੀ ਦੀ ਇੱਕ ਆਈਡੀਓਲੋਜੀ ਵੱਖਰੀ ਹੈ, ਆਪਾਂ ਵੱਖ ਹੈ, ਆਪਣੇ ਕੋਈ ਕਿਸੇ ਦਾ ਵੀ ਕੋਈ ਇਹਨਾਂ ਮੇਲ ਜੋਲ ਨਹੀਂ, ਪਰ ਕਿਤੇ ਵੀ ਜੇ ਸਨਾਤਨੀ ਨੂੰ ਆਪਾਂ ਮੁਨਕਰ ਹੋਣਾ, ਇਹ ਵੀ ਬਹੁਤ ਮੇਰੇ ਲਈ ਤਕਲੀਫ ਵਾਲੀ ਗੱਲ ਹੁੰਦੀ ਹੈ। ਪਹਿਲਾਂ ਮੈਂ ਵੀ ਤੁਹਾਡੇ ਤੁਹਾਡੀ ਸੋਚ ਦਾ ਹੀ ਮਾਲਕ ਸੀਗਾ, ਪਰ ਦੇਖਦਾ ਕਿ ਜੇ ਨੜਿਨਵੇਂ ਪਰਸੈਂਟ ਜਿਹੜੇ ਸਿੱਖ ਸਾਡੇ ਵਡੇਰੇ ਵੀ ਸਾਡੇ ਚਾਰ ਪੁਸ਼ਤਾਂ, ਪੰਜ ਪੁਸ਼ਤਾਂ, ਦਸ ਪੁਸ਼ਤਾਂ ਪਹਿਲਾਂ ਉਹ ਸਨਾਤਨੀ ਧਰਾਤਲ ਤੋਂ ਹੀ ਆਏ ਆ, ਤੇ ਇੱਕ ਦਿਨ ਦੇ ਵਿੱਚ ਸਾਡੇ ਵਿੱਚ ਇੰਨੀ ਅਸੀਂ ਡਾਟਾ ਡਿਵੈਲਪ ਨਹੀਂ ਕਰਕੇ। ਤੇ ਇਸ ਕਰਕੇ ਜੇ ਨਾਲ ਕੋਈ ਬੰਦਾ ਤੁਰਦਾ, ਕੋਈ ਸਤਿਨਾਮ ਵਾਹਿਗੁਰੂ ਕਰਦਾ ਤਾਂ ਉਹਨੂੰ ਵੀ ਤੋਰ ਲਓ, ਕੋਈ ਪਹਿਲੀ ਪੌੜੀ ਤੱਕ ਤੁਰਿਆ ਤਾਂ ਉਹਨੂੰ ਵੀ ਤੋਰ ਲਓ, ਕੋਈ ਜਪਜੀ ਤੱਕ ਤੁਰਿਆ ਤਾਂ ਉਹਨੂੰ ਵੀ ਤੋਰ ਲਓ। ਜਦ ਜਪਜੀ ਅਗਲੇ ਦੇ ਪੱਲੇ ਪੈ ਜੂ, ਫਿਰ ਮੈਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ, ਉਹ ਮੈਨੂੰ ਸਮਝਾਊਗਾ। ਇਹੀ ਕਹਿੰਦਾ ਮੈਂ ਆਪਣੀ ਗੱਲ ਸਮਾਪਤ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।